हाँ जी, क्या हाल है यार? बंद हो जाता है ये। 29। ਹੈਰੀ ਢਿੱਲੋਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਜੀ? ਹੈਲੋ ਜੀ, ਹੈਲੋ। ਹੈਰੀ ਢਿੱਲੋਂ ਨੀਲੋਵਾਲ ਤੋਂ ਇਹ ਕਿਤੋਂ ਹੋਰ ਵੀਰੇ? ਹੈਲੋ ਜੀ। ਤਸਲੀਮ ਭੱਟੀ, ਹਾਂਜੀ ਭੱਟੀ ਸਾਹਿਬ, ਕੀ ਹਾਲ ਹੈ? ਆਹ ਡਿਲੀਟ ਜਿਹਾ ਕਮੈਂਟ ਕਿਹਦਾ ਆ ਗਿਆ? ਫੁੱਦੂ ਬੰਦੇ। ਅਸੀਂ ਸੁਨਾਮ ਤੋਂ ਜੀ, ਤੁਸੀਂ ਕਿੱਥੋਂ? ਹੈਰੀ ਢਿੱਲੋਂ ਜੀ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਢਿੱਲੋਂ, ਸਾਡਾ ਵੀ ਪਿੰਡ ਢਿੱਲੋਂ ਦਾ ਹੈਗਾ।
ਬਠਿੰਡਾ, ਬਿਲਕੁਲ। ਮਾਨਸਾ ਬਠਿੰਡਾ ਵੀ ਢਿੱਲੋਂ ਬਹੁਤ ਹੈਗੇ। ਸਾਡਾ ਪਿੰਡ ਢਿੱਲੋਆਂ ਦਾ। ਹੋਰ ਸੁਣਾਓ? ਆਹ ਸਾਲੇ ਕੱਬੇ ਜਿਹੇ ਕਮੈਂਟ ਕਰਨ ਵਾਲੇ ਹਟਦੇ ਨਹੀਂ। ਟੈਂਪੂ ਤੋਂ ਘਟੀਆ ਬੰਦੇ। ਸੁਨਾਮ ਕੋਲ ਹੈ ਜੀ ਸਾਡਾ ਪਿੰਡ ਨੀਲੋਵਾਲ। ਸਾਡਾ ਵੀ ਢਿੱਲੋਂ ਦਾ ਪਿੰਡ ਹੈ। ਤੁਸੀਂ ਬਠਿੰਡਾ ਖਾਸ ਤੋਂ ਜੀ? ਹਾਂ ਜੀ, ਨੀਲੋਵਾਲ। ਹੈਰੀ ਢਿੱਲੋਂ ਸਾਡੇ ਪਿੰਡ ਵੀ ਹੈਗਾ ਇੱਕ ਜਵਾਨ। ਨਹੀਂ, ਉਹ ਨਹੀਂ ਹੈਰੀ ਢਿੱਲੋਂ ਹੈਗਾ। ਹਾਂ ਜੀ, ਨੀਲੋਵਾਲ ਸੇਮ ਇਹ ਪਿੰਡ ਆ ਸਾਡਾ ਜੀ। ਤੁਸੀਂ ਖਾਸ ਬਠਿੰਡਾ ਤੋਂ? ਤੁਸੀਂ ਕੰਮ ਕਰਦੇ ਹੋ ਜੀ? ਪਰ ਅੱਜ ਕੱਲ੍ਹ ਬਰਨਾਲੇ ਰਹਿੰਦੇ ਆ। ਵਾਹ ਜੀ ਵਾਹ। ਕੀ ਕੰਮ ਕਰਦੇ ਹੋ? ਜੌਬ ਕਰਦੇ ਹੋ ਤੁਸੀਂ? ਕਿਉਂਕਿ ਜੌਬ ਵਾਲਿਆਂ ਦੀ ਸ਼ਿਫਟਾਂ ਬਹੁਤ ਹੁੰਦੀਆਂ ਨੇ, ਕਦੇ ਇੱਧਰ ਕਦੇ ਇੱਧਰ। ਹਾਂ, ਤੂੰ ਮੈਨੂੰ ਪਤਾ ਵੀ ਜੌਬ ਵਾਲਾ ਬੰਦਾ, ਇਹਨਾਂ ਦੀ ਸ਼ਿਫਟ ਕਿਤੇ ਨਾ ਕਿਤੇ ਹੁੰਦੀ ਰਹਿੰਦੀ ਹੈ। ਕੀ ਜੌਬ ਕਰਦੇ ਹੋ ਜੀ? ਫੂਡ ਸਪਲਾਈ ਵਿਭਾਗ, ਠੀਕ ਹੈ। FCI ਦੇ ਵਿੱਚ ਕੀ ਪੋਸਟਿੰਗ ਹੈ ਜੀ ਤੁਹਾਡੀ? ਪੋਸਟਿੰਗ ਕੀ ਹੈ ਜੀ ਤੁਹਾਡੀ?
ਕੱਚੇ ਆ ਜੀ ਅਜੇ। ਠੀਕ ਹੈ, ਕੋਈ ਗੱਲ ਨਹੀਂ ਮਹਾਰਾਜ, ਪੱਕੇ ਹੋ ਜਾਓਗੇ। ਲੱਗੇ ਰਹੋ, ਪੱਕੇ ਵੀ ਹੋ ਜਾਂਦੇ ਆ। ਅੱਛਾ, ਵਰਕਰ ਹੋ ਤੁਸੀਂ? ਇਹ ਕੱਚੇ ਕਿੰਨੇ ਚਿਰ ਰੱਖ ਦਿੰਦੇ ਨੇ ਕਿ ਉੱਦਾਂ ਡੇਲੀ ਬੇਸ ਹੁੰਦਾ ਤੁਹਾਡਾ, ਕੀ ਹਿਸਾਬ ਕਿਤਾਬ ਹੁੰਦਾ ਇਹਦਾ? ਇੱਥੇ ਸ਼ਾਇਦ ਸਾਡਾ ਮਿੱਤਰ ਵੀ ਹੈਗਾ ਇੱਕ, ਤੁਹਾਡੇ ਪੁਲਿਸ ਦਾ ਮੁਲਾਜ਼ਮ ਆ, ਬਰਨਾਲੇ ਡਿਪੂ 'ਚ ਹੀ ਹੋਊਗਾ ਉਹ, ਵੀਰੋ ਕੇ ਪਿੰਡ ਤੋਂ, ਜੇ ਜਾਣਦੇ ਹੋਵੋਗੇ। ਹਾਂ, ਪੱਕਾ ਸ਼ਾਇਦ ਬਰਨਾਲੇ ਆ, ਮੇਰੇ ਧਿਆਨ 'ਚ ਨਹੀਂ। ਇਹ ਤਾਂ ਮਹਾਰਾਜ ਆਪਦੇ ਆਪ ਹੋ ਜਾਂਦਾ, ਆਪਾਂ ਕਿਹੜਾ ਕਰਿਆ ਹੋਇਆ ਜੀ। ਦਾੜ੍ਹਾ ਤਾਂ ਹਰ ਇੱਕ ਦੇ ਪ੍ਰਕਾਸ਼ ਹੁੰਦਾ ਜੀ, ਹਨਾ। ਆਪਾਂ ਪੰਗੇ ਲੈਂਦੇ ਆਂਗੇ ਜਿਹੜੇ ਲੋਕ ਨਹੀਂ ਰੱਖਦੇ, ਹਨਾ। ਬਾਕੀ ਤੁਸੀਂ ਸਿਆਣੇ ਹੋ। ਇਹ ਤਾਂ ਆਪਣੇ ਆਪ ਪ੍ਰਕਾਸ਼ ਹੁੰਦਾ ਜੀ, ਕਰਿਆ ਨਹੀਂ ਜਾਂਦਾ ਜੀ ਇਹਨੂੰ। ਆਪਾਂ ਛੇੜਖਾਨੀ ਕਰ ਦਿੰਦੇ ਹਾਂ ਜੋ ਵੀ ਕਰਦੇ ਹਾਂ। ਮੰਨ ਲਓ ਦਾੜਾ ਪ੍ਰਕਾਸ਼ ਹੀ ਹੁੰਦਾ। ਕਈ ਵਾਰੀ ਬੰਦੇ ਕਹਿ ਦਿੰਦੇ ਆ ਵੀ ਮੈਂ ਦਾੜ੍ਹੀ ਰੱਖ ਲਈ। ਦਾੜ੍ਹੀ ਆਪਾਂ ਕਿਹੜਾ ਆਪ ਬਣਾਈ ਹੈ ਜੀ, ਹਨਾ। ਬਾਕੀ ਤੁਸੀਂ ਸਿਆਣੇ ਹੋ, ਆਪਾਂ ਨਾ ਰੱਖ ਸਕਦੇ ਹਾਂ, ਪ੍ਰਕਾਸ਼ ਕਰ ਸਕਦੇ ਹਾਂ। ਮਤਲਬ ਕਈ ਵਾਰੀ ਬੰਦੇ ਕਹਿੰਦੇ ਫਲਾਣੇ ਨੇ ਦਾੜ੍ਹੀ ਰੱਖੀ ਹੈ, ਨਹੀਂ, ਆਪਾਂ ਇਹ ਕਹਿ ਸਕਦੇ ਵੀ ਉਹਨੇ ਦਾੜ੍ਹੀ ਕਟਾਈ ਹੋਈ ਆ, ਦਾੜ੍ਹੀ ਹਰ ਵਰਗ ਦੇ, ਹਰ ਧਰਮ ਦੇ ਬੰਦੇ ਦੇ ਆਉਂਦੀ ਹੈ, ਪਰ ਉਹਨੂੰ ਉਹ ਪੰਗੇ ਲੈ ਲੈ ਕੱਟਦਾ, ਜੋ ਮਰਜ਼ੀ ਕਰਦਾ, ਉੱਦਾਂ ਉਹ ਵੱਖਰਾ ਗੱਲ, ਮੇਰਾ ਕਿਸੇ ਨਾਲ ਉਹ ਕੋਈ ਮਤਲਬ ਨਹੀਂ। ਅਤੇ ਵੀ ਚਾਹੇ ਦੀ ਕੋਈ ਵੀ ਮਜ਼ਹਬ ਨਾਲ ਬੰਦੇ ਦਾ ਸੰਬੰਧ ਹੈ, ਉਹਦੇ ਦਾੜ੍ਹੀ ਆਊਗੀ, ਆਪਣੇ ਆਪ ਪ੍ਰਕਾਸ਼ ਹੁੰਦੀ ਹੈ। ਹਾਂ, ਬੰਦਾ ਛੇੜਖਾਨੀ ਜ਼ਰੂਰ ਕਰਦਾ। ਇਹੀ ਗੱਲ ਹੈ ਜੀ। ਕਿਉਂਕਿ ਆਪਾਂ ਕਹਿੰਦੇ ਵੀ ਉਹਨੇ ਦਾੜ੍ਹੀ ਕਟਾ ਤੀ, ਰੱਖੀ ਨਹੀਂ ਕਹਿ ਸਕਦੇ। ਇਹ ਆਪਣੇ ਆਪ ਆਉਂਦੀ ਹੈ, ਆਪਣੇ ਆਪ ਪ੍ਰਕਾਸ਼ ਹੁੰਦੀ ਹੈ, ਨਾ ਰੱਖੀ ਜਾਂਦੀ ਹੈ, ਨਾ ਪ੍ਰਕਾਸ਼ ਕੀਤੀ ਜਾਂਦੀ ਹੈ, ਆਪਣੇ ਆਪ ਹੁੰਦਾ ਜੀ ਕੁਦਰਤੀ ਤੌਰ 'ਤੇ ਨਾ, ਜਿੱਦਾਂ ਆਪਾਂ ਪਰਮਾਤਮਾ ਨੇ ਸਾਜਿਆ ਆਪਾਂ ਨੂੰ, ਉਸ ਤਰੀਕੇ ਨਾਲ ਹੀ ਆਪਣੇ ਆਪ ਹੀ ਆਉਂਦੀ ਹੈ ਆਪਦੇ ਸਮੇਂ ਨਾਲ। ਸਮਾਜ ਸਾਡਾ ਗਿਰਦਾ ਕਿਉਂ ਜਾ ਰਿਹਾ, ਇਹ ਦੱਸੋ। ਦੇਖੋ, ਬਹੁਤ ਵਧੀਆ ਗੱਲ ਹੈ। ਤੁਸੀਂ ਮੰਨ ਲਓ ਸਮਾਜ ਤਾਂ ਕੋਈ ਚੀਜ਼ ਨਹੀਂ ਹੈਗੀ, ਪਹਿਲੀ ਗੱਲ ਤਾਂ ਨਾ ਮੈਂ ਦੱਸਦਾ ਵੀ ਸਮਾਜ ਅਸੀਂ ਲੋਕ ਹਾਂ, ਚਾਰ ਬੰਦੇ ਇਕੱਠੇ ਨੇ, ਸਮਾਜ ਹੈ, ਠੀਕ ਹੈ ਜੀ। ਸਹਿਣ ਸ਼ਕਤੀ ਬਿਲਕੁਲ ਖਤਮ ਹੈ, ਪਿਆਰ ਜਮਾਂ ਖਤਮ ਹੈ। ਗਿਰਨ ਦਾ ਵੱਡਾ ਕਾਰਨ ਹੈ ਲਾਲਚ, ਲੋਭੀ ਹੋ ਗਏ, ਠੀਕ ਹੈ ਜੀ। ਦੂਜੀ ਗੱਲ, ਮੈਂ ਲਾਈਵ ਦੇ ਵਿੱਚ ਵੀ ਕਹਿਣਾ, ਕਿਤੇ ਨਾ ਕਿਤੇ ਜਿਹੜੇ ਨਾ ਸਾਡੇ DNA change ਹੋ ਰਹੇ ਨੇ, ਮੈਨੂੰ ਮਾਫ ਕਰਿਓ, ਕਹਿਣਾ ਨਹੀਂ ਚਾਹੀਦਾ, ਕਹਿ ਰਿਹਾ ਮੈਂ ਲਾਈਵ ਦੇ ਵਿੱਚ, ਸਮਝਦੇ ਹੋ ਤੁਸੀਂ ਮੇਰੀ ਗੱਲ? ਉਹਦੇ ਕਰਕੇ ਮਾਣ ਸਤਿਕਾਰ ਇਹ ਚੀਜ਼ਾਂ ਬਿਲਕੁਲ ਖਤਮ ਹੋ ਗਈਆਂ। ਹਰ ਬੰਦਾ ਪੈਸੇ ਮਗਰ ਭੱਜਿਆ ਹੋਇਆ, ਹਰ ਬੰਦਾ ਕਹਿੰਦਾ ਵੀ ਮੈਨੂੰ ਵਧੀਆ ਕਹੇ। ਮਤਲਬ ਅਸੀਂ ਚੰਗੇ ਨਹੀਂ, ਚੰਗੇ ਬਣਨ ਦਾ ਦਿਖਾਵਾ ਕਰਦੇ ਹਾਂ, ਇੱਦਾਂ ਦੇ ਬਣ ਗਏ, ਹੈ ਨਾ ਜੀ। ਮੰਨ ਲਓ ਜੇ ਅਸੀਂ ਚੰਗੇ ਬਣ ਜਾਈਏ ਤਾਂ ਸਾਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ, ਦੱਸਣ ਦੀ ਲੋੜ ਨਹੀਂ ਪੈਂਦੀ। ਮੈਂ ਅੱਜ ਗੱਲ ਸੋਚ ਰਿਹਾ ਸੀ ਆਉਂਦੇ ਆਉਂਦੇ ਸ਼ਾਮ ਨੂੰ, ਵੀ ਤੁਸੀਂ ਜਿਹਦੇ ਮਰਜ਼ੀ ਧਰਮ 'ਚ ਵਗ ਜਾਓ, ਜਿਹੜੇ ਮਰਜ਼ੀ ਡੇਰੇ 'ਚ ਵਗ ਜਾਓ, ਕਿਸੇ ਵੀ ਸੰਪਰਦਾ ਦੇ ਵਿੱਚ, ਮੈਂ ਕਿਸੇ ਦਾ ਇੱਕ ਦਾ ਨਾਂ ਨਹੀਂ ਲੈਂਦਾ, ਆਲ ਓਵਰ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਮੈਨੂੰ ਨਹੀਂ ਪਤਾ ਕਿਹਦੇ ਧਰਮ ਨਾਲ ਰਿਲੇਟਡ ਹੋ, ਮੈਨੂੰ ਨਹੀਂ ਪਤਾ ਵੀ ਤੁਹਾਡਾ ਕਿੱਥੇ ਕੀ ਮਤਲਬ ਲੱਗੇ ਹੋਇਆ, ਕਿੱਥੇ ਤੁਹਾਡੀ ਅਟੈਚਮੈਂਟ ਹੈ। ਪਰ ਇੱਕ ਗੱਲ ਜਾਣਦਾ ਮੈਂ, ਤੁਸੀਂ ਡੇਰੇ ਵਾਲਾ ਕਹਿੰਦਾ ਮੇਰੀ ਸੰਗਤ ਵੱਧ ਗਈ, ਗੁਰਦੁਆਰੇ ਵਾਲੇ ਬਾਬੇ ਕਹਿੰਦੇ ਸਾਡੀ ਸੰਗਤ ਵੱਧ ਗਈ, ਹੈ ਨਾ। ਕੋਈ ਵੀ ਮਤਲਬ ਜਿੱਥੇ ਮਰਜ਼ੀ ਜਾਓਗੇ ਉਹ ਕਹਿਣਗੇ ਸਾਰੀ ਵੱਧ ਗਈ, ਪਰ ਮੈਂ ਕਹਿੰਦਾ ਵੀ ਠੇਕੇ ਵਾਲੇ ਵੀ ਵੱਧ ਗਏ, ਫਿਰ ਉਹ ਕਿੱਧਰੋਂ ਆ ਗਏ? ਇੰਨੀ ਤਾਂ ਆਬਾਦੀ ਵੀ ਨਹੀਂ ਬਣਦੀ ਜੇ ਆਪਾਂ ਇਹਨਾਂ ਦੀ ਕੈਲਕੂਲੇਸ਼ਨ ਕਰ ਲਈਏ। ਬਿਲਕੁਲ ਸਹੀ ਗੱਲ, ਖਤਮ ਹੋ ਗਿਆ ਜੀ। ਉਹੀ ਕਾਰਨ ਆ ਵੀ ਕਿਤੇ ਨਾ ਕਿਤੇ ਨਾ ਸਪਰਮ ਚੇਂਜ ਹੋਈ ਜਾਂਦੇ ਨੇ। ਮੈਨੂੰ ਮਾਫ ਕਰਿਓ, ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਮੈਂ ਕਹੀ ਜਾਂਦਾ, ਕਲੇਸ਼ ਦੀਆਂ ਜੜ੍ਹਾਂ ਨੇ। ਠੀਕ ਹੈ ਜੀ। ਮਤਲਬ ਮੈਂ ਕਹਿੰਦਾ ਵੀ ਕਰਮ 'ਤੇ ਜ਼ੋਰ ਦਿੱਤਾ ਜਾਵੇ, ਧਰਮ ਨੂੰ ਛੱਡੋ ਤੁਸੀਂ। ਕਰਮ ਸਾਡੇ ਮਾੜੇ ਨੇ, ਜ਼ਿੰਮੇਵਾਰ ਕੋਈ ਵੀ ਨਹੀਂ ਹੈਗਾ। ਅਸੀਂ ਜ਼ਿੰਮੇਵਾਰ ਨਹੀਂ ਬਣਦੇ, ਧਰਮ ਬਣਾਉਣ ਲੱਗ ਜਾਂਦੇ ਹਾਂ ਆਪਣੇ ਆਪ ਨੂੰ। ਮੰਨ ਲਓ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ ਵੀ ਅਸੀਂ ਧਰਮੀ ਹਾਂ, ਬਸ ਕੰਮ ਨਹੀਂ ਅਸੀਂ ਕਰਦੇ ਹੈਗੇ, ਹੈ ਨਾ। ਜੇ ਤੁਸੀਂ ਕਰਮ ਵਧੀਆ ਕਰੋਗੇ ਤੁਹਾਨੂੰ ਕੋਈ ਸਾਬਤ ਕਰਨ ਦੀ ਲੋੜ ਨਹੀਂ, ਮੈਨੂੰ ਤਾਂ ਐਂ ਲੱਗਦਾ ਜੀ। ਹਰ ਬੰਦਾ ਪ੍ਰੂਫ ਦਿੰਦਾ ਵੀ ਮੈਂ ਵਧੀਆ ਬੰਦਾ, ਇਹ ਚੱਕਰ 'ਚ ਅਸੀਂ ਪਏ ਹੋਏ ਹਾਂ। ਕਿਸੇ ਨਾਲ ਸਾਨੂੰ ਕੋਈ ਮਤਲਬ ਨਹੀਂ, ਕੋਈ ਮਰਦਾ ਮਰੇ, ਖਪਦਾ ਖਪੇ, ਪਰ ਅਸੀਂ ਕਹਿੰਦੇ ਵੀ ਅਸੀਂ ਵਧੀਆ ਹੋਈਏ, ਵਧੀਆ ਲੋਕ ਸਾਨੂੰ ਕਹਿਣ, ਕਹਿਣ ਨਾ ਕਹਿਣ, ਤੁਸੀਂ ਵਧੀਆ ਕਰੋ ਬਸ, ਹੈ ਨਾ ਜੀ। ਇੱਥੇ ਆ ਕੇ ਸਾਡਾ ਸਮਾਜ ਖੜ੍ਹਿਆ ਵੀ ਸਰਟੀਫਿਕੇਟ ਭਾਲਦੇ ਅਸੀਂ। ਦੇਖੋ, ਵਧੀਆ ਗੱਲ ਹੈ ਜੀ, ਤੁਹਾਡੀ ਨੇੜਤਾ ਹੈਗੀ, ਬਹੁਤ ਚੰਗੀ ਗੱਲ ਹੈ। ਮੇਰਾ ਮਨ ਖੁਸ਼ ਹੈ ਤੁਹਾਡੀ ਗੱਲ ਇਹ ਪੜ੍ਹ ਕੇ, ਤੁਹਾਡਾ ਕਮੈਂਟ, ਬਹੁਤ ਖੁਸ਼ੀ ਹੁੰਦੀ ਹੈ। ਪਰ ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਨਾ, ਹੈ ਨਾ ਜੀ, ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ ਵੀ ਬਹੁਤ ਜਿਹੜੀ ਬਹੁਤਾਤ ਇੱਦਾਂ ਦੀ ਹੋ ਗਈ ਆ, ਉਹਨੂੰ ਵੀ ਅਸੀਂ ਵਰਤਣ ਲੱਗ ਗਏ, ਉਹਨੂੰ ਵੀ ਵਰਤਣ ਲੱਗ ਗਏ। ਮੈਂ ਕਹਿੰਦਾ ਜੇ ਜ਼ਿੰਦਗੀ 'ਚ ਵਰਤ ਲਈਏ ਉਹਨਾਂ ਨੂੰ, ਕਾਸੇ ਦੀ ਲੋੜ ਨਹੀਂ ਪੈਣੀ ਆਪਾਂ ਨੂੰ ਫਿਰ। ਜ਼ਿੰਦਗੀ 'ਚ ਲਿਆਈਏ। ਅਸੀਂ ਸਰੀਰ ਨੂੰ ਧਰਮੀ ਬਣਾਉਣ ਲੱਗੇ ਹੋਏ ਹਾਂ ਜ਼ਿਆਦਾਤਰ, ਦਿਖਾਵਾ ਵੀ ਮੈਨੂੰ ਤਾਂ ਇੱਦਾਂ ਦਾ ਲੱਗੇ, ਹੈ ਨਾ। ਬਹੁਤ ਕੁਛ ਹੋ ਰਿਹਾ।
ਬਿਲਕੁਲ ਮਾੜੇ ਹੋਣਗੇ ਜੀ। ਇੱਕ ਦੋ ਗੱਲਾਂ ਦੱਸ ਦਿੰਦੇ ਹਾਂ ਜੀ। ਮੈਂ ਕਈ ਵਾਰੀ ਕਹਿੰਦਾ ਹੁੰਦਾ ਸੀਗਾ, ਗਾਲਾਂ ਬਹੁਤ ਖਾਧੀਆਂ ਨੇ ਮੈਂ ਇਹ ਗੱਲਾਂ ਕਰ ਕਰਕੇ, ਹੁਣ ਵੀ ਬਥੇਰੇ ਪਿੱਟਦੇ ਨੇ ਲੋਕ, ਵੈਸੇ ਪਿੱਟੀ ਜਾਣ ਦੇ, ਮੈਨੂੰ ਇਹਨਾਂ ਗੱਲ ਦੀ ਪਰਵਾਹ ਕੋਈ ਨਹੀਂ। ਵੀ ਜਿੱਦਾਂ ਬੱਚੇ ਨਹੀਂ ਹੁੰਦੇ ਹੁਣ, ਹੈ ਨਾ, ਤੁਸੀਂ ਦੇਖੋ ਬੱਚੇ ਨਹੀਂ ਹੁੰਦੇ, ਉਹਦੇ 'ਚ ਕੀ ਕਾਰਨ ਰਹਿ ਗਿਆ? ਖਾਦ ਖੁਰਾਕਾਂ ਖਤਮ ਨੇ ਸਾਡੀਆਂ, ਅਤੇ ਫਾਸਟ ਫੂਡ ਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਨਾ ਡੰਗਰਾਂ ਵਾਲਾ ਹਾਲ ਹੋਊ ਸਾਡਾ ਸਮਾਜ ਦਾ, ਜਿਹੜੇ ਸਮਾਜ ਦੀ ਤੁਸੀਂ ਗੱਲ ਕਰਦੇ ਹੋ ਅੱਜ ਕੱਲ੍ਹ। ਹੁਣ ਤੁਸੀਂ ਆਮ ਗੱਲਾਂ ਵੀ ਸੁਣੀਆਂ ਨੇ, ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ ਦਾ ਸੁਣਦਾ ਆ ਰਿਹਾ, ਬੁੜੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ ਵੀ ਸਾਡੀ ਫਲਾਣੀ ਨੂੰਹ ਦੇ ਤਾਂ ਫਲਾਣੇ ਬਾਬੇ ਦੀ ਕਿਰਪਾ ਨਾਲ ਜਵਾਕ ਹੋਇਆ। ਹੁਣ ਤੁਸੀਂ ਦੱਸੋ ਇਹ ਗੱਲਾਂ ਕਿੱਧਰ ਜਾਂਦੀਆਂ ਨੇ? ਅੱਗੇ ਸਿੱਧੇ ਮੱਥੇ ਕਿਰਪਾ ਹੋਣ ਲੱਗ ਜੂਗੀ ਹੁਣ, ਸਮਝਦੇ ਹੋ ਮੇਰੀ ਗੱਲ? ਡਾਇਰੈਕਟ ਕਿਰਪਾ ਹੋਇਆ ਕਰੂਗੀ ਹੁਣ, ਨਾਲ ਦੀ ਨਾਲ ਲਿਆਇਆ ਕਰਨਗੇ, ਕਿਉਂਕਿ ਇੱਧਰ ਤਾਂ ਮੈਟਰ ਹੀ ਖਤਮ ਹੋ ਰਿਹਾ ਸਾਡਾ, ਬੁਰਾ ਹਾਲ ਹੈ। ਪਤਾ ਨਹੀਂ ਕੀ ਕਿੱਧਰ ਨੂੰ ਲੱਗ ਗਏ ਲੋਕ। ਸਾਡੇ ਕਹਿੰਦੇ ਵੀ ਮਰ ਕੇ ਸੁਰਗ ਭਾਲਦੇ ਨੇ ਸਾਰੇ, ਜਿਉਂਦਿਆਂ ਨਰਕ ਭੋਗ ਰਹੇ ਸੀ। ਅੱਜ ਸਾਡੇ, ਮੈਂ ਕਹਿੰਦਾ ਭਾਰਤ ਦਾ ਬੱਚਾ ਬੱਚਾ ਬਦੀਨ ਹੋ ਰਿਹਾ, ਤੰਗ ਹੋ ਰਿਹਾ, ਐਵੇਂ ਡਰਾਮੇ ਕਰਦੇ ਅਸੀਂ ਧਰਮੀ ਹੋਣ ਦੇ। ਮਾੜੇ ਹਾਲਾਤ ਤਾਂ ਹੋਣਗੇ, ਆਪ ਲੈ ਕੇ ਜਾਇਆ ਕਰਨਗੇ ਘਰ ਦੇ। ਉਹ ਹਾਲਾਤ ਦੇਖੋਗੇ ਤੁਸੀਂ 2 ਸਾਲਾਂ ਨੂੰ, ਸ਼ਰੇਆਮ ਨੰਗਾ ਚਿੱਟਾ ਹੋ ਜੂ ਕੰਮ, ਹਜੇ ਅੰਦਰ ਖਾਤੇ ਚੱਲ ਰਿਹਾ ਜੀ। ਉਹ ਹਾਲਾਤ ਵੀ ਦੇਖੋਗੇ ਤੁਸੀਂ, 2 ਕੁ ਸਾਲ ਇੰਤਜ਼ਾਰ ਕਰ ਲਓ, ਬਾਹਲਾ ਨਹੀਂ। ਫਿਰ ਕੀ ਵੀ ਫਿਰ ਕਹੋਗੇ ਪਹਿਲਾਂ ਵਾਲੇ ਹਾਲਾਤ ਵਧੀਆ ਸੀਗੇ। ਇਹ ਤੋਂ ਪਹਿਲਾਂ 2 ਸਾਲ ਪਿੱਛੇ ਜਾਓਗੇ ਜਦੋਂ, ਉਹ ਹਾਲਾਤ ਵੀ ਵਧੀਆ ਲੱਗਣਗੇ ਜਿਹੜੇ ਹੁਣ ਮਾੜੇ ਲੱਗਦੇ ਨੇ, 2 ਸਾਲਾਂ ਨੂੰ ਇਹ ਚੰਗੇ ਲੱਗਣਗੇ, ਕਿਉਂਕਿ ਇਦੋਂ ਵੀ ਮਾੜਾ ਹੋ ਜਾਣਾ, ਜਿਵੇਂ ਤੁਸੀਂ ਕਮੈਂਟ ਕਰਿਆ। ਸੱਚ ਤੋਂ ਭੱਜ ਚੱਲੀ ਦੁਨੀਆ, ਮੂੰਹ ਫੇਰ ਲਿਆ, ਅਸਲੀਅਤ ਨਹੀਂ ਹੈਗੀ ਸਾਡੇ ਕੋਲ, ਡੁਪਲੀਕੇਸੀ, ਦਿਖਾਵਾ, ਆਰਟੀਫਿਸ਼ਲ ਹੋ ਗਿਆ ਸਾਰਾ ਕੁਛ, ਧਰਮ ਵੀ ਇੱਦਾਂ ਹੋ ਰਿਹਾ। ਕਿਉਂਕਿ ਜੇ ਹੁਣ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਵੀ ਸਾਡੀ ਨੇੜਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਆ, ਉਹਦੇ 'ਚ ਇੱਕ ਬਾਬੇ ਦੇ ਬਚਨ ਲਿਖੇ ਹੋਏ ਨੇ, ਕਹਿੰਦੇ ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ।
ਇਹ ਤੁਸੀਂ ਪੜ੍ਹਿਆ ਹੋਣਾ ਨਾ, ਜੇ ਤੁਹਾਡੀ ਨੇੜਤਾ ਹੈਗੀ ਆ। ਕਲਕਾਤੀ ਰਾਜੇ ਕਸਾਈ, ਧਰਮ ਪੰਖ ਕਰ ਊਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੇ ਨਾਹੀ ਕੈ ਚੜ੍ਹਿਆ। ਵੀ ਹੁਣ ਸੱਚ ਤਾਂ ਹੈ ਨਹੀਂ, ਕੂੜ ਅਮਾਵਸ, ਕੂੜ ਦੀ ਕਾਲੀ ਰਾਤ ਆ ਹੁਣ। ਜਦੋਂ ਤੱਕ ਲੋਕਾਂ ਨੂੰ ਸਮਝ ਆਵੇਗੀ, ਤਦ ਤੱਕ ਸਭ ਕੁਝ ਖਤਮ ਹੋ ਜਾਏਗਾ। ਹੁਣ ਵੀ ਖਤਮ ਆ ਵੀਰ ਜੀ। ਕਿੰਨੀ ਏਜ ਆ ਤੁਹਾਡੀ? ਦੱਸਿਓ ਕਮੈਂਟ ਕਰਕੇ, ਕਿੰਨੀ ਏਜ ਆ ਤੁਹਾਡੀ? 40, ਠੀਕ ਹੈ, ਸਾਡੇ ਹਾਣ ਪ੍ਰਵਾਨ ਦਿਓ। ਤੇ ਇਹ ਇੱਦਾਂ ਹੀ ਹੋ ਜਾਣਾ ਕੰਮ ਸਾਰਾ। ਜਿਹੜੀ ਨਵੀਂ ਜਨਰੇਸ਼ਨ ਆ, ਉਹ ਇਦੋਂ ਭਿਆਨਕ ਆਉਣੀ ਹੈ। ਦੇਖੋ, ਪਹਿਲਾਂ ਕੱਦ ਘੱਟ ਗਏ, ਉਮਰਾਂ ਘੱਟ ਗਈਆਂ, ਸਭ ਕੁਝ ਖਤਮ ਹੈ। ਕਿਉਂਕਿ ਲੋਕ ਜਿਹੜੀ ਜਨਤਾ ਇੱਦਾਂ ਦੀ ਹੋ ਰਹੀ ਹੈ ਵੀ ਜਿੱਦਾਂ ਹੁਣ ਸਾਰੇ ਬੰਦੇ ਇੱਕ ਚੱਕਰ ਦੇ ਵਿੱਚ ਪਏ ਨੇ ਵੀ ਮਰਨ ਤੋਂ ਬਾਅਦ ਮੇਰੀ ਮੁਕਤੀ ਹੋਵੇ, ਹੈ ਨਾ। ਇਹੀ ਨਰਕ ਭੋਗਣਾ ਅਸਲ ਦੇ ਵਿੱਚ। ਜਿਹੜਾ ਬੰਦਾ ਮਰਨ ਤੋਂ ਬਾਅਦ ਮੰਗ ਰਿਹਾ, ਉਹ ਬੰਦਾ ਸਮਝ ਨਹੀਂ ਸਕਦਾ ਕਦੇ ਵੀ, ਉਹਨੂੰ 200 ਸਾਲ ਲੱਗਣਗੇ। 200 ਸਾਲ ਦਾ ਸਾਡੇ ਕੋਲ ਜੀਵਨ ਕਾਲ ਹੀ ਨਹੀਂ ਹੈਗਾ। ਜਿਹੜਾ ਬੰਦਾ ਅੱਜ ਕਹਿੰਦਾ ਵੀ ਮੇਰਾ ਮਰਨ ਤੋਂ ਬਾਅਦ ਮੇਰਾ ਸਫਲਾ ਹੋ ਜੇ ਜਾਂ ਮੈਂ ਕਿਤੋਂ ਬਚ ਜਾਵਾਂ, ਠੀਕ ਹੈ ਜੀ, ਉਹ ਬੰਦਾ ਨਰਕ ਭੋਗ ਰਿਹਾ ਬਸ। ਅਸਲ ਜ਼ਿੰਦਗੀ ਦੇ ਵਿੱਚ ਉਹ ਬੰਦਾ ਨਰਕ ਭੋਗ ਰਿਹਾ, ਤੁਸੀਂ ਦੇਖ ਵੀ ਸਕਦੇ ਹੋ, ਕਿਉਂਕਿ ਉਹ ਬੰਦਾ ਮਰਨ ਤੋਂ ਬਾਅਦ ਦੀ ਸੋਚ ਕਰੀ ਜਾਂਦਾ। ਜਿਹੜਾ ਜਿਉਣਾ ਹੈਗਾ, ਇਹ ਸਾਡਾ ਹਰਾਮ ਹੋ ਰਿਹਾ। ਆਪਾਂ ਨੂੰ ਅੱਜ ਜੇ ਮੰਨ ਲਓ ਸਾਡਾ ਸਮਾਜ ਨੂੰ ਬਦਲਣ ਦੀ ਲੋੜ ਆ ਤਾਂ ਅੱਜ ਲੋੜ ਆ, ਨਾ ਕਿ ਮਰਨ ਤੋਂ ਬਾਅਦ ਦੀ। ਇੱਥੇ ਨਰਕ ਹੈ, ਇਹਨੂੰ ਸਵਰਗ ਤਾਂ ਬਣੂਗਾ ਜੇ ਅਸੀਂ ਜ਼ਿੰਮੇਵਾਰ ਬਣਾਂਗੇ। ਫਿਰ ਸਾਨੂੰ ਧਰਮੀ ਬਣਨ ਦੀ ਲੋੜ ਨਹੀਂ ਪੈਣੀ, ਧਰਮ ਆਪਣੇ ਆਪ ਜ਼ਿੰਦਗੀ 'ਚ ਆ ਜਾਊਗਾ। ਹੁਣ ਅਸੀਂ ਧਰਮੀ ਬਣ ਕੇ ਨਾਲੇ ਨਰਕ ਭੋਗੀ ਜਾਂਦੇ ਹਾਂ, ਧਰਮੀ ਬਣ ਕੇ ਵੀ ਕਰੀ ਜਾਂਦੇ ਹਾਂ ਵੀ ਮੈਨੂੰ ਬਾਅਦ ਦੇ ਵਿੱਚ ਮੈਨੂੰ ਕਿਤੇ ਸੁੱਖ ਸ਼ਾਂਤੀ ਮਿਲੂਗੀ, ਮੇਰੀ ਆਤਮਾ, ਸਾਡੀ ਆਤਮਾ ਹੁਣ ਭਟਕਦੀ ਹੈ, ਮਰ ਕੇ ਤਾਂ ਸ਼ਾਂਤ ਹੋ ਜੂ ਇਹ। ਜਦੋਂ ਆਪਾਂ ਮਰ ਗਏ, ਆਤਮਾ ਸ਼ਾਂਤ ਹੋ ਜਾਂਦੀ ਹੈ, ਕਿਤੇ ਨਹੀਂ ਭਟਕਦੀ ਹੈਗੀ। ਭਟਕਦੀ ਸਾਡੇ ਕਾਗਜ਼ਾਂ 'ਚ ਤੁਰੀ ਫਿਰਦੀ ਹੈ ਇਹ। ਸਾਨੂੰ ਸਿਖਾਏ ਇੱਦਾਂ ਹੋਇਆ ਵੀ ਤੁਹਾਡੀ ਆਤਮਾ ਭਟਕਦੀ ਹੈ। ਅਸੀਂ ਹੁਣ ਭਟਕੇ ਹੋਏ ਹਾਂ, ਸਾਰਾ ਸਮਾਜ ਭਟਕਿਆ ਹੋਇਆ, ਸਾਡੀ ਆਤਮਾ ਹੁਣ ਭਟਕਦੀ ਹੈ। ਤੇ ਮਰਨ ਤੋਂ ਬਾਅਦ ਕੋਈ ਤੁਹਾਡੀ ਆਤਮਾ ਡੋਲੂ ਲੈ ਕੇ ਆਈ ਹੈ ਬਾਹਰ 'ਚ ਵੀ ਆਹ ਰੋਟੀ ਪਾ ਦਿਓ ਮੇਰੇ ਡੋਲੂ 'ਚ, ਮੈਨੂੰ ਭੁੱਖ ਲੱਗ ਰਹੀ ਹੈ? ਪਰ ਅਸੀਂ ਮਰਨ ਤੋਂ ਬਾਅਦ ਲੰਗਰ ਲਾਉਂਦੇ ਹਾਂ ਉਹਦੇ ਨਾਂ 'ਤੇ, ਕਿਸੇ ਦੇ ਵੀ ਨਾਂ 'ਤੇ ਕਹਿ ਲਓ। ਗੁਆਂਢ 'ਚ ਭਾਵੇਂ ਕੋਈ ਭੁੱਖਾ ਮਰਦਾ ਹੋਵੇ, ਮਰੇ ਹੋਏ ਵਾਸਤੇ ਲੰਗਰ ਲਾਈ ਜਾਂਦੇ ਆ। ਕੌਲਿਆਂ 'ਤੇ ਰੋਟੀਆਂ ਸਿੱਟੀਆਂ ਪਈਆਂ ਨੇ ਕੱਚੀਆਂ ਪੀਲੀਆਂ ਜਿਹੀਆਂ, ਵੀ ਆਤਮਾ ਉਹ ਕਿਸੇ ਦੇ ਨਾਂ ਦੀ ਪਾਉਂਦੇ ਆ, ਉਹ ਇਹੋ ਜਿਹੇ ਕੱਚੀ ਪੀਲੀਆਂ ਰੋਟੀਆਂ ਖਾਂਦਾ ਹੁੰਦਾ। ਬਹੁਤ ਸਾਰੀਆਂ ਗੱਲਾਂ ਨੇ ਇੱਦਾਂ ਤਾਂ ਫਿਰ ਸਾਰੀ ਰਾਤ ਲੰਘ ਜੂਗੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਵਧੀਆ ਲੱਗਿਆ ਜੀ। ਵੈਸੇ ਮੈਂ ਬਹੁਤ ਘੱਟ ਲੋਕਾਂ ਨੂੰ ਵਧੀਆ ਲੱਗਦਾ, ਤਾਂ ਚੰਗੀ ਗੱਲ ਹੈ, ਤੁਹਾਨੂੰ ਵਧੀਆ ਲੱਗਿਆ, ਬਹੁਤ ਮਿਹਰਬਾਨੀ। ਬਸ ਜਿਹੜਾ ਜ਼ਿੰਦਗੀ ਹੈ ਹੁਣ ਹੈ, ਇਹਨੂੰ ਚੰਗੀ ਜੇ ਆਪਾਂ ਬਸਰ ਕਰ ਰਹੇ ਹਾਂਗੇ, ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਤੁਹਾਡਾ ਸਵਰਗ ਹੈ। ਠੀਕ ਆ ਜੀ। ਇਹ ਤੋਂ ਬਾਅਦ ਨਾ ਸੁਰਗ ਮਿਲੇ ਨਾ ਨਰਕ, ਇੱਥੇ ਹੀ ਭੋਗੀ ਜਾਂਦੇ ਹਾਂ ਅਸੀਂ। ਇਹ ਜਿਨ੍ਹਾਂ ਨੇ ਪੁੱਠਾ ਲੌਜਿਕ ਲਾਇਆ ਹੋਇਆ, ਤੁਹਾਡੀ ਜ਼ਿੰਦਗੀ 'ਚੋਂ, ਤੁਹਾਡੀ ਬਰਬਾਦੀ 'ਚੋਂ ਸਵਾਦ ਲੈ ਰਿਹਾ ਬੰਦਾ, ਜਿਹੜਾ ਤੁਹਾਨੂੰ ਮਗਰੋਂ ਨਰਕ ਸੁਰਗ ਦੀਆਂ ਗੱਲਾਂ ਕਰਦਾ, ਕੋਈ ਵੀ ਆ ਉਹ। ਉਹ ਤੁਹਾਡੇ ਜੀਵਨ 'ਚੋਂ ਸਵਾਦ ਲੈਂਦਾ ਹੈ, ਤੁਹਾਨੂੰ ਡਰਾ ਕੇ ਲੁੱਟਦਾ ਉਹ। ਠੀਕ ਹੈ ਜੀ। ਜਮਦੂਤ ਤਾਂ ਹੁਣ ਧਰਮ ਦੇ ਠੇਕੇਦਾਰ ਨੇ, ਹੋਰ ਕੋਈ ਨਹੀਂ। ਠੀਕ ਆ ਜੀ ਮਹਾਰਾਜ, ਧੰਨਵਾਦ। ਮੈਂ ਤਾਂ ਰੋਜ਼ ਲਾਈਵ ਹੁੰਦਾ, ਜਦੋਂ ਮਰਜ਼ੀ ਆ ਜਾਇਆ ਕਰੋ। ਮੈਂ ਹਜੇ ਲੇਟ ਸੌਣਾ। ਸੌਂ ਜਾਓ ਮਹਾਰਾਜ, ਸੌਂ ਜਾਓ। ਧੰਨਵਾਦ ਤੁਹਾਡਾ, ਸਮਾਂ ਕੱਢਿਆ, ਇੰਨੇ ਕਮੈਂਟ ਕੀਤੇ ਤੁਸੀਂ ਨੇ। ਲਾਈਕ ਵਾਲਾ ਬਟਨ ਵੀ ਦੱਬ ਜਾਓ ਜਾਂਦੇ ਜਾਂਦੇ, ਜੇ ਤੁਹਾਨੂੰ ਵਧੀਆ ਲੱਗਿਆ। ਡਿਊਟੀ ਜ਼ਰੂਰੀ ਹੈ ਜੀ, ਕਿਉਂਕਿ ਉਹੀ ਆਹੀ ਗੱਲ ਆ ਜਾਂਦੀ ਵੀ ਜ਼ਿੰਮੇਵਾਰੀ ਹੈ ਸਾਡੀ, ਉਹਨੂੰ ਨਿਭਾਓ, ਬੈਸਟ ਹੈ। ਇਹ ਤੁਹਾਡਾ ਧਰਮ ਆ, ਡਿਊਟੀ ਕਰਨੀ ਤੁਹਾਡਾ ਧਰਮ ਆ, ਨਾ ਕਿ ਲਾਈਵ 'ਚ ਬੈਠਣਾ ਤੁਹਾਡਾ ਧਰਮ ਆ। ਠੀਕ ਹੈ ਜੀ, ਮੈਂ ਤਾਂ ਵਿਹਲੜ ਹਾਂ। ਜ਼ਰੂਰ ਜੀ, ਡਿਊਟੀ ਕਰੋ। ਹਾਂਜੀ, ਹੋਰ ਕੌਣ ਕੌਣ ਮੇਰੇ ਵੀਰ ਲਾਈਵ ਦੇ ਵਿੱਚ ਹੈਗੇ ਨੇ, ਕਰਕੇ ਕਮੈਂਟ ਦੱਸੋ। ਹੈਰੀ ਢਿੱਲੋਂ ਜੀ ਨੇ ਬਹੁਤ ਕਮੈਂਟ ਕਰ ਦਿੱਤੇ। ਹੋਰ ਕੌਣ ਆ ਮੇਰਾ ਵੀਰ? ਹਾਂਜੀ, ਕੌਣ ਰਹਿ ਗਿਆ ਜੀ ਲਾਈਵ ਦੇ ਵਿੱਚ? ਦੱਸਿਓ ਕਮੈਂਟ ਕਰਕੇ ਕੌਣ।
ਤਿੰਨ ਰਹਿ ਗਏ ਜੀ। ਲਓ ਜੀ, ਕਰ ਦਈਏ ਬੰਦ ਫਿਰ। ਲਓ ਜੀ, ਠੀਕ ਆ, ਕਰ ਦਈਏ ਬੰਦ ਫਿਰ।